ਆ ਲੈ ਫੜੋ ਝੋਲਾ।
ਕਿਉਂ?
ਰਾਸ਼ਨ ਲੈ ਕੇ ਆਉਣਾ, ਸੌਦਾ ਮੁੱਕਿਆ ਪਿਆ ਘਰ ਦਾ।
ਅਜੇ ਹੁਣ ਤਾਂ ਲੈ ਕੇ ਆਈ, ਥੋੜੇ ਦਿਨ ਹੋਏ ਨੇ।
ਲੈ ਫਿਰ ਮੁੱਕ ਗਿਆ ਹੁਣ, ਹੁਣ ਖਾਂਦੇ ਤਾਂ ਹੈਗੇ ਆ ਆਪਾਂ।
ਹੁਣ ਕੀ ਲਿਆਉਣ ਵਾਲਾ ਰਹਿ ਗਿਆ ਤੇਰਾ?
ਕਿਲੋ ਕੁ ਸ਼ੱਕਰ ਲਿਆਈ, ਕਿਲੋ ਕੁ ਖੰਡ ਲਿਆਈ, ਅੱਧਾ ਕੁ ਕਿਲੋ ਚਾਹ ਪੱਤੀ ਮੁੱਕਦੀ ਨਹੀਂ ਬਸ, ਤੇ ਠੰਡੇ ਦੀ ਬੋਤਲ ਲਿਆਈ, ਲੇਜ ਦੇ ਪੈਕਟ ਲਿਆਈ ਇੱਕ ਦੋ, ਤੇ ਉਹ ਬਿਸਕੁਟ ਲਿਆਈ, ਭੁਜੀਆ ਪਾ ਲਿਆਈ।
ਆਹ ਖਾਣ ਵਾਲੀਆਂ ਚੀਜ਼ਾਂ ਨਾ ਭੁੱਲਿਆ ਕਰੀ, ਇਹ ਤਾਂ ਪੱਕਾ ਗਣਾਇਆ ਕਰ ਹਨਾ।
ਲੈ ਕੋਈ ਆਇਆ ਗਿਆ ਆ ਜਾਂਦਾ, ਫਰਿੱਜ ਚ ਲਾ ਕੇ ਰੱਖ ਦਿਆਂ ਠੰਡੇ ਦੀ ਬੋਤਲ, ਮਿੰਟ 'ਚ ਕੋਈ ਆ ਜਾਂਦਾ।
ਠੰਡਾ ਵੀ ਲਿਆਉਣੇ ਨੇ?
ਹੋਰ ਠੰਡੇ ਦੀ ਇੱਕ ਛੱਡ ਜਾ, ਮੈਂ ਕਹਿੰਦਾ ਦੋ ਬੋਤਲਾਂ ਲਿਆਈ।
ਚੱਲ ਲਿਆਉਂਗਾ।
ਹਾਂ,
ਕਿਹੜੀਆਂ ਕਿਹੜੀਆਂ ਲਿਆਉਣੀਆਂ ਨੇ?
ਇੱਕ ਉਹ ਔਰੇਂਜ ਲਿਆਈ, ਇੱਕ ਦੂਜੀ ਲਿਆਈ।
ਕਿਹੜੀ ਲਿਮਕਾ?
ਹਾਂ, ਕੋਕੋ ਕੋਲਾ ਲਿਆਈ।
ਉਹ ਕੋਕਾ ਕੋਲਾ ਲਿਆਵਾਂ? ਚੱਲ ਠੀਕ ਆ।
ਹਾਂ, ਆ ਲੈ ਫੜ ਪੈਸੇ, ਸਾਂਭ ਕੇ ਰੱਖੀ ਪੈਸੇ।
ਸਾਂਭ ਕੀ ਰੱਖੂੰ, ਆ ਲੈ। ਅੱਗੇ ਕਈ ਸਾਂਭ ਕੇ ਨਹੀਂ ਰੱਖੇ?
ਹਾਂ, ਨਾ ਟਾਈਮ ਨਾਲ ਵਗ ਜਾ, ਟਾਈਮ ਨਾਲ ਮੁੜਿਆ ਹੀ ਫਿਰ।
ਉਹ ਟਾਈਮ ਨਹੀਂ ਜਾਊਂਗਾ ਹੁਣ, ਪੈਸੇ ਤਾਂ ਦਿੱਤੇ ਨੇ ਤਾਂ ਟਾਈਮ ਨਾਲ ਤਾਂ ਜਾਊਂਗਾ। ਹੁਣ ਮੇਰੇ ਗੱਲ ਮੈਨੂੰ ਉਧਰੋਂ ਟਾਈਮ ਲੱਗ ਜੂ, ਕਈ ਵਾਰੀ ਟਾਈਮ ਲੱਗ ਜਾਂਦਾ ਹੁੰਦਾ। ਮੈਨੂੰ ਚਾਹ ਲਿਆ ਬਣਾ ਕੇ।
ਚਾਹ ਪਿਆ ਦਿੰਨੀ ਆ, ਕੋਈ ਨਾ ਲਿਆਉਣੀ ਆ ਚਾਹ।
ਬਣੀ ਹੋਈ ਹੈਗੀ ਆ ਚਾਹ?
ਹਾਂ, ਹੁਣੇ ਬਣਾ ਕੇ ਰੱਖੀ ਤੀ ਮੈਂ, ਲਿਆਉਣੀ ਆ।
ਲਿਆ ਲਿਆ।
ਆ ਲੈ ਫੜ ਚਾਹ।
ਹੈਂ ਆਹਾ।
ਮੱਖੀ ਗਿਰ ਗਈ ਵਿੱਚ, ਕੱਢ ਲਓ ਤੁਸੀਂ।
ਕੱਢ ਲਓ ਮੱਖੀ ਇਹ। ਹੁਣ ਚਾਹ ਖਰਾਬ ਹੋ ਗਈ ਯਾਰ।
ਬੂ ਮੱਖੀ ਉਹ ਕਰ ਗਏ, ਬੂ ਕੰਜੂਸ ਮੱਖੀ ਚੂਸ।
ਇਹਨੂੰ ਕੀ ਹੁੰਦਾ? ਚਾਹ ਹੀ ਚੂਸੀ ਆ, ਮੱਖੀ ਤਾਂ ਉਹ ਸਿੱਟਤੀ।
ਬੂ ਮੈਂ ਮਰ ਜਾਣੀ ਨੀ, ਮੱਖੀ ਵਾਲਾ ਚਾਹ, ਮੱਖੀ ਵਾਲੀ ਚਾਹ ਪੀ ਗਿਆ। ਕਿੱਥੋਂ ਵਿਆਹ ਤੀ ਮੈਂ ਮੱਖੀ ਉਹਦੇ ਚੂਸਾਂ ਦੇ, ਕੰਜੂਸਾਂ ਦੇ, ਜਮੀ ਕੰਜੂਸ ਨੇ ਤਾਂ।
ਉਸ ਨੂੰ ਕਿਹਾ ਸਾਰਾ ਤਾਂ ਤੇਰਾ ਰਾਸ਼ਨ ਲਿਆ ਕੇ ਦਿੰਨਾ ਆ, ਤੈਨੂੰ ਸਾਰੇ ਕੱਪੜੇ ਲੀੜੇ ਦਵਾਉਣੇ ਆ।
ਆ ਕੰਜੂਸ ਹੀ ਆ, ਹੋਰ ਕੀ ਨਹੀਂ।
ਹਾਂ, ਉਸ ਨੇ ਐਂ ਪੈਸਾ ਪੈਸਾ ਬਚਾਉਣਾ ਪੈਂਦਾ ਗਾ, ਤਾਂ ਕਿਤੇ ਜਾ ਕੇ ਤੇਰੇ ਖਰਚੇ ਪੂਰੇ ਹੋਣਗੇ।
ਐਨੀ ਕੁ ਚਾਹ ਨਾਲ ਕੀ ਬਣਦਾ ਸੀ, ਜੇ ਆਪਾਂ ਡੋਲ ਵੀ ਦਿੰਦੇ ਕੀ ਹੁੰਦਾ ਸੀ ਉਹਨੂੰ।
ਹੌਲੈਂਡ ਟਰੈਕਟਰ ਜਿੰਨਾ ਤੇਰਾ ਖਰਚਾ ਗਾ।
ਉਹੀ ਚਾਹ ਪੀ ਗਿਆ।
ਚੱਲ ਚੰਗਾ, ਰਾਹ ਦੇ ਮੈਂ ਜਾਣਾਗਾ।
ਐ ਤਾਂ ਸ਼ੌਂਕ ਨਹੀਂ ਪੂਰੇ ਹੁੰਦੇ।
ਆਉਂਦਾ ਹੈ ਨਾ, ਮੈਂ ਬੀਅਰ ਦੀ ਬੋਤਲ ਲੈ ਕੇ ਆਊਂ।
ਉਹ ਵੀ ਲੈ ਕੇ ਆਉਂਗੇ ਹਜੇ?
ਕਿਉਂ, ਉਹਨੂੰ ਕੀ ਹੋਇਆ?
ਉਹ ਨੀ ਬਾਹਲੀ ਪੀਂਦੀ ਹੁੰਦੀ, ਇਹ ਨੁਕਸਾਨ ਚੀਜ਼ਾਂ ਕਰਦੀਆਂ ਨੇ।
ਕੋਈ ਨੁਕਸਾਨ ਨਹੀਂ ਕਰਦੇ ਐਂ, ਜਿਹੜੇ ਹਿਸਾਬ ਨਾਲ ਤੈਂ ਆਪਦਾ ਖਰਚਾ ਕਰਿਆ ਨਾ, ਤੂੰ ਦੇਖ ਲੈ ਕਿੰਨਾ ਖਰਚਾ ਗਿਣਿਆ ਤਾਂ ਆਪਦੇ ਕਿ ਆਹ ਵੀ ਲਿਆ ਦੀ, ਆਹ ਵੀ ਲਿਆ ਦੀ, ਠੰਡਾ ਲਿਆ ਦੀ, ਭੁਜੀਆ ਲਿਆ ਦੀ, ਆਹ ਬਿਸਕੁਟ ਲਿਆ ਦੀ, ਆਹ ਲੇਜ ਲਿਆ ਦੀ। ਮੇਰਾ ਤਾਂ ਇਸ ਹਿਸਾਬ ਨਾਲ ਆਲ ਸੀਜ਼ਨ ਦੀ ਬੋਤਲ ਬਣਦੀ ਸੀਗੀ, ਮੈਂ ਤਾਂ ਹਜੇ ਫਿਰ ਵੀ ਬੀਅਰ ਦੀ ਬੋਤਲ ਲੈ ਕੇ ਆਉਂਗਾ।
ਉਹ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਇਹਨੂੰ ਪੀ ਕੇ ਤਾਂ ਲੋਕਾਂ ਦੇ ਗੁਰਦੇ ਖਰਾਬ ਹੋਈ ਜਾਂਦੇ ਨੇ।
ਇਹ ਵੀ ਪੀਣ ਵਾਲੀ ਚੀਜ਼ ਆ, ਇਹ ਤਾਂ ਚੰਗੀ ਚੀਜ਼ ਆ। ਇਹ ਤਾਂ ਜੇ ਕੋਈ ਪਥਰੀ ਪੁਥਰੀ ਹੁੰਦੀ ਆ ਨਿੱਕੀ ਮੋਟੀ, ਉਹ ਸਾਰੀ ਖੋਰ ਦਿੰਦੀ ਆ ਬੀਅਰ ਤਾਂ। ਬੀਅਰ ਤਾਂ ਇਹ ਤਾਂ ਦਵਾਈ ਆ ਇੱਕ ਤਰ੍ਹਾਂ ਦੀ।
ਅੱਛਾ, ਹੁਣ ਤੁਸੀਂ ਐਂ ਨਾ ਕਹਿ ਦਿਓ ਵੀ ਤੇਰੇ ਪਾਥਰੀਆਂ ਨੇ ਵੀ ਤਾਂ ਤੂੰ ਪੀਨਾ।
ਉਹ ਪਾਥਰੀਆਂ ਆਪਾਂ ਕਿਹੜਾ ਟੈਸਟ ਕਰਾਇਆ, ਕੀ ਪਤਾ ਹੋਣ ਹੀ, ਜੇ ਹੋਈ ਮਾੜੀ ਮੋਟੀ ਖੁਰਜੂ।
ਮੈਂ ਤਾਂ ਕਦੇ ਦੇਖਿਆ ਨਹੀਂ ਵੀ ਤੇਰੇ ਦਰਦ ਉੱਠਦਾ।
ਦਰਦ ਮਾੜਾ ਮਾੜਾ ਹੁੰਦਾ, ਹੁਣ ਤੈਨੂੰ ਰੋਜ਼ ਦੀ ਰੋਜ਼ ਕਿੱਥੇ ਦੱਸਾਂ।
ਐਨਾ ਨਹੀਂ ਖਰਚਾ ਕਰੀਦਾ ਹੁੰਦਾ, ਉਹੀ ਨਹੀਂ ਬਾਹਲੇ ਪੈਸੇ ਖੇ ਖਰਾਬ ਕਰੀਦੇ ਹੁੰਦੇ।
ਲੈ ਖਰਚੇ ਨੂੰ ਕੀ ਆ, ਹੁਣ ਜਦੋਂ ਤੂੰ ਖਰਚਾ ਕਰਦੀ ਆ, ਮੇਰੇ ਬੀਅਰ ਦੀ ਬੋਤਲ ਨਾਲ ਕਿੰਨਾ ਖਰਚਾ ਹੋ ਜੂ। ਨਾਲੇ ਹੁਣ ਤਾਂ ਟੁੱਟੀ ਹੋਈ ਆ 31 ਮਾਰਚ ਕਰਕੇ, ਹੁਣ ਤਾਂ ਅੱਗੇ ਤਾਂ 200 ਦੀ ਸੀ, ਹੁਣ ਤਾਂ 150 ਦੀ ਹੋ ਗਈ।
ਮੇਰੀ ਗੱਲ ਸੁਣ ਲੈ ਭੋਂਦੂ ਬੰਦਿਆ, ਪੈਸੇ ਸਾਂਭ ਕੇ ਰੱਖੀ, ਕਿਤੇ ਗੇਰਿਆ ਮੈਂ।
ਹਾਂ। ਉਹ ਨਹੀਂ ਡੇਗਦਾ, ਹਰ ਵਾਰੀ ਪੈਸੇ ਨਾ ਡੇਗਦੀ, ਪੈਸੇ ਨਾ ਡੇਗਦੀ, ਮੈਂ ਜਵਾਕ ਹਾਂ ਪੈਸੇ ਡੇਗਣ ਨੂੰ?
ਤੇਰੇ ਤੇ ਮੈਨੂੰ ਕੋਈ ਤਵਾਰੀ ਨਹੀਂ ਹੈਗੀ।
ਹਾਂ। ਚੱਲ ਮੈਨੂੰ ਲੇਟ ਹੋਈ ਜਾਣਾ, ਪਰੇ ਹੋ।
ਕਿਤੇ ਕਹਿ ਦੇ ਵੀ ਲੈ ਕੇ ਗਿਆ ਤੀ ਉਹ ਤਾਂ ਗਿਰ ਗਏ ਉਹ ਤਾਂ।
ਉਹ ਨਹੀਂ ਡਿੱਗੇ ਕਦੇ ਕਿਤੇ, ਅੱਗੇ ਤੈਨੂੰ ਕਿੱਦੇ ਕਹਿੰਦਾ ਵੀ ਹਾਂ ਡਿੱਗ ਗਏ ਪੈਸੇ? ਹਰ ਵਾਰੀ ਚੰਗੀ ਤਰ੍ਹਾਂ ਦੇਖ ਕੇ ਜਾਨਾ ਗਾ ਸਾਰਾ ਕੁਛ।
ਫਿਰ ਤੂੰ ਜਿੱਦੇ ਵੀ ਜਾਂਦਾ, ਤੂੰ ਰਾਸ਼ਨ ਤਾਂ ਤੂੰ ਪੂਰਾ ਨਹੀਂ ਲਿਆਉਂਦਾ, ਕਹਿੰਦਾ ਪੈਸੇ ਘੱਟ ਗਏ।
ਉਹ ਕੋਈ ਚੀਜ਼ ਰਹਿ ਜਾਂਦੀ ਆ ਹੁਣ, ਜਾਂ ਤਾਂ ਪਰਚੀ ਬਣਾ ਕੇ ਦਿਆ ਕਰ, ਪਰਚੀ ਤਾਂ ਤੂੰ ਬਣਾਉਂਦੀ ਨਹੀਂ। ਮੈਂ ਤੈਨੂੰ 50 ਵਾਰੀ ਕਿਹਾ ਵੀ ਭਾਈ ਪਰਚੀ ਬਣਾ ਕੇ ਦੇ ਦਿਆ ਕਰ, ਹੁਣ ਪਰਚੀ ਤੋਂ ਬਿਨਾਂ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਆ। ਪਰਚੀ ਬਣੀ ਹੋਵੇ ਬੰਦਾ ਦੇਖ ਕੇ ਸਾਰੀਆਂ ਚੀਜ਼ਾਂ ਆਈਟਮਾਂ ਲੈ ਆਵੇ, ਝੋਲੇ 'ਚ ਪਾ ਲਿਆਵੇ। ਪਰਚੀ ਨਹੀਂ ਹੁੰਦੀ ਫਿਰ ਤਾਂ ਰਹੂਗੀ। ਆ ਚੰਗਾ।
ਹੁਣ ਤੈਨੂੰ ਗਿਣਿਆ ਤਾਂ ਦਿੱਤੀਆਂ ਚੀਜ਼ਾਂ, ਸਾਂਭ ਕੇ ਜਾਈ ਚੰਗਾ, ਧਿਆਨ ਨਾਲ ਜਾਈ।
ਆ ਧਿਆਨ ਨਹੀਂ ਜਾਊਂਗਾ। ਚੰਗਾ।
ਹਾਂ, ਕਿਤੇ ਕਰਿਆ ਮੈਂ ਖੇ ਖਰਾਬ।
ਆਉਣਾ ਮੈਂ।
ਲਿਆਈ ਜਿਹੜੇ ਚੀਜ਼ਾਂ ਤੈਨੂੰ ਗਿਣਾਈਆਂ ਨੇ।
ਚੰਗਾ ਚੰਗਾ।